ਆਪਾਂ ਪਹੁੰਚ ਚੁੱਕੇ ਹਾਂ Australia ਤੇ 1 ਘੰਟਾ ਉਹ ਧੂਸ ਕਢਵਾਈ ਇਹਨਾਂ ਨੇ, ਉਹ ਧੂਸ ਕਢਵਾਈ, ਸਾਰਾ ਬੈਗ ਚੈੱਕ ਕਰ, ਸਾਰਾ ਕੁਐਸਚਨ ਪੁੱਛ, ਕੋਈ ਕੁਐਸਚਨ ਨਹੀਂ ਛੱਡਿਆ। ਤੇ ਹੁਣ ਫਿਲਹਾਲ ਮੈਂ Australia ਖੜਾ ਵਾਂ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ Australia ਤੇ Australia ਦਾ ਪਹਿਲੀ ਮਾਰਨਿੰਗ ਆ ਤੇ ਆਪਾਂ ਹੈਗੇ ਆ ਨਾਨੀ ਜੀ ਦੇ ਘਰੇ। ਇਹ ਮੇਰਾ ਫਰੈਂਡ ਵੀ ਆ ਤੇ ਮਾਮਾ ਵੀ ਆ। ਨਾਨੀ ਜੀ ਕੁਕਿੰਗ ਕਰਨ ਡਏ ਆ, ਟਿਫਨ ਟੁਫਨ ਪੈਕ ਕਰਦੇ ਆ। ਸੋ ਤੇ ਮਾਮਾ ਗਿਆ ਬਾਹਰ। ਹਾਂ, ਮੈਂ ਕਿਹਾ ਕਰ ਲਾਂ ਮਾਮੇ ਵਾਂਗੂ। ਹਾਂ, ਇਹ ਸਾਡਾ ਮਾਮਾ ਤੇ ਮਾਮਾ ਘੱਟ ਆ ਤੇ ਫਰੈਂਡ ਜ਼ਿਆਦਾ। ਲਾ ਲਈਏ ਬੈਲਟ ਬੁਲਟ। ਚੱਲੇ ਕਿੱਥੇ ਆਪਾਂ?
ਆਪਾਂ ਚੱਲੇ ਆ ਵੂਲਵਰਥਸ ਇੱਕ ਵਾਰੀ।
ਅੱਛਾ।
ਸਮਾਨ ਲੈਣ ਮਾੜਾ ਮੋਟਾ।
ਓਕੇ। ਉਹ ਜਿਵੇਂ ਉਹ ਘਰ ਅੱਡ ਆ, ਉਹ ਤਾਂ ਫਿਰ ਬਹੁਤ ਕੋਸਟਲੀ ਹੋਣਗੇ ਨਾ।
ਉਹ ਭਾਜੀ ਆਹ ਮਹਿੰਗੇ ਯਾਰ ਘਰ, ਘਰ ਉਹ ਵੀ ਮਹਿੰਗੇ ਹੁਣ।
ਅੱਛਾ।
ਇਹ ਤਾਂ ਫਿਰ ਖਾਸਾ ਕੋਈ ਲੈਣ ਦੇ ਹਿਸਾਬ ਤੇ ਹੁੰਦਾ। ਉਵੇਂ ਜਿੱਥੇ ਹੁਣ ਤੇ ਆਪਣੇ ਤੇਰੀ ਮਾਸੀ ਰਹਿੰਦੀ ਆ, ਉਹ ਹੈਗਾ ਕੈਲਮਵੇਲ।
ਹਾਂ, ਕੈਲਮਵੇਲ।
ਉੱਥੇ ਤੇਰਾ ਹੈਪੀ ਮਾਮਾ ਰਹਿੰਦਾ।
ਠੀਕ ਆ, ਮਤਲਬ ਜਿਵੇਂ ਏਰੀਏ ਨੂੰ ਸਬਰਬ ਕਹਿ ਦਿੰਦੇ।
ਏਰੀਆ ਨੂੰ ਸਬਰਬ ਕਹਿੰਦੇ ਆ, ਅੱਡ ਅੱਡ ਏਰੀਏ ਆ, ਜਿਵੇਂ ਪੋਸਟ ਕੋਡ ਅੱਡ ਅੱਡ ਇਹਨਾਂ ਦੇ।
ਠੀਕ ਆ।
ਤੇ ਉਵੇਂ ਆ। ਤੇ ਹਰੇਕ ਸਬਰਬ 'ਚ ਆਪਣੇ ਇੱਕ ਇੱਕ ਦੋ ਦੋ ਵੂਲਵਰਥ ਹੁੰਦੇ ਆ। ਉੱਥੇ ਤੈਨੂੰ ਮੈਂ ਜਾ ਕੇ ਵਿਖਾਉਣਾ, ਉੱਥੇ ਤੈਨੂੰ ਸਾਰਾ ਸਮਾਨ ਮਿਲ ਜਾਣਾ ਤੇਰੇ ਜੋ ਤੈਨੂੰ ਘਰ ਦੇ ਜ਼ਰੂਰਤ ਵਾਸਤੇ ਚਾਹੀਦਾ।
ਠੀਕ ਆ।
ਖਾਣ ਪੀਣ ਨੂੰ, ਕੋਈ ਕਿਚਨ ਦਾ ਸਮਾਨ, ਕੋਈ ਲਟਰਮ ਪਟਰਮ ਮਾੜਾ ਮੋਟਾ ਨਾ। ਸਾਰਾ ਕੁਝ। ਤੇ
ਅੱਛਾ ਵੀ ਹਰੇਕ ਸਬਰਬ 'ਚ।
ਹਾਂ, ਹੁੰਦੀ ਹੈ ਇਹੋ ਜਿਹੀ ਮਾਰਕੀਟ ਉੱਥੇ, ਜਿਵੇਂ ਠੇਕਾ ਸਾਹਮਣੇ ਹੋ ਰਿਹਾ।
ਹਾਂ।
ਠੇਕਾ, ਫਰੂਟ ਫਰਾਟ, ਵੈਜ ਸਬਜ਼ੀ ਸੁਬਜ਼ੀਆਂ ਮਿਲਦੀਆਂ ਇੱਥੇ ਅੱਡ ਬਾਹਰ ਜਿਵੇਂ, ਹਨਾ।
ਠੀਕ।
ਉਹ ਤਾਂ ਵੂਲਵਰਥ ਮਿਲ ਜਾਂਦੀਆਂ।
ਅੱਛਾ।
ਪਰ ਜਿਵੇਂ ਬਾਹਰ ਵੀ ਲੋਕਾਂ ਨੇ ਦੁਕਾਨਾਂ ਲਾਈਆਂ।
ਲੋ ਜੀ, ਹੁਣ ਅਸੀਂ ਆਏ ਆ ਬਨਿੰਗ ਸਟੋਰ। ਇੱਥੇ ਸਮਾਨ ਮਿਲਦਾ ਜਿਹੜਾ ਵੀ ਘਰ ਘੁਰ ਬਣਾਉਣ ਵਾਲਾ, ਪੇਂਟ, ਸਾਰਾ ਲਟਰ ਪਟਰ ਇੱਕ ਹੀ ਸਟੋਰ ਤੋਂ ਮਿਲਦਾ, ਯਾਨੀ ਕਿ ਅੱਡ ਅੱਡ ਥਾਵਾਂ ਤੇ ਨਹੀਂ ਜਾਣਾ ਪੈਂਦਾ।
ਵਾਸ਼ਰੂਮ ਤੋਂ ਲੈ ਕੇ ਪੂਰਾ ਘਰ ਬਣਾਉਣ ਦੇ ਟੂਲ ਤੱਕ ਇੱਥੇ ਮਿਲਦੇ ਆ। ਆਹ ਮਸ਼ੀਨਾਂ ਮਸ਼ੂਨਾਂ ਪਈਆਂ। ਇਹ ਫਿਰ ਹਰੇਕ ਥਾਂ ਤੇ ਹੁੰਦੇ ਆ, ਜਿਵੇਂ ਗਰੋਸਰੀ ਸਟੋਰ ਹੈ?
ਹਰੇਕ ਸਬਰਬ 'ਚ ਹੁੰਦੇ ਆ ਜੀ। ਲਗਭਗ ਇਹ ਵੀ ਮਾੜੇ ਜਿਹੇ ਹੁੰਦੇ, ਘੱਟ ਹੁੰਦੇ ਵੂਲਵਰਥ ਨਾਲੋਂ।
ਅੱਛਾ।
ਪਰ ਹੁੰਦੇ ਹੀ ਆ ਲਗਭਗ ਤੇਰੇ ਆਸੇ ਪਾਸੇ ਆਪਣੇ ਤਿੰਨ ਤਿੰਨ ਹੈਗੇ ਆਪਣੇ ਆਸੇ ਪਾਸੇ।
ਠੀਕ ਆ। ਲਓ ਜੀ, ਆ ਬਾਥਰੂਮ ਬਣੇ ਬਣਾਏ ਸਿੱਧੇ ਫਿੱਟ ਕਰਨ।
ਜਿਵੇਂ ਆਹ ਪਿੱਛੇ ਕਿਚਨ ਆ ਗਈ।
ਅੱਛਾ, ਕਿਚਨਾਂ ਵੀ ਬਣੀਆਂ ਬਣਾਈਆਂ ਹੈ।
ਆਹ ਵੇਖ, ਗੈਸ ਗੂਸ ਬਣਿਆ ਨਾ, ਐਂ ਬਣ ਜਾਣੀ ਤੇਰੀ।
ਹਾਂ, ਪੂਰੀ ਦੀ ਪੂਰੀ ਐਂ ਹੀ ਲੱਗ ਜਾਣੀ।
ਹਾਂ।
ਚਿਮਨੀ ਚੁਮਨੀ ਫਿੱਟ ਆ ਨਾ।
ਸਾਰਾ ਕੁਛ ਹੈ, ਓਵਨ ਓਵਨ ਕੀ ਸਾਰਾ ਕੁਝ।
ਵਾਹ। ਇੱਧਰ ਟੂਟੀਆਂ ਟਾਟੀਆਂ ਆ ਗਈਆਂ।
ਵੀ ਮਹਿੰਗਾ ਲਵਾਉਣਾ ਹੁੰਦਾ ਤੂੰ ਜਿੱਥੇ ਮਰਜ਼ੀ ਜਾ ਵੜਾ ਭਾਵੇਂ ਨਾ, ਦੁਕਾਨਾਂ ਤਾਂ ਅੱਡ ਵੀ ਬਾਹਰ ਵੀ ਹੈਗੀਆਂ।
ਹਾਂ। ਅੱਛਾ, ਹੈਗੀਆਂ ਉਵੇਂ।
ਵੀ ਸਾਰਾ ਹੈਗੀਆਂ, ਐ ਨਹੀਂ ਇਕੱਲਾ ਆਹੀ ਆ।
ਠੀਕ ਆ।
ਬਾਹਰ ਵੀ ਹਰੇਕ ਚੀਜ਼ ਦੀ ਅੱਡ ਅੱਡ ਦੁਕਾਨ ਹੈਗੀ ਆ।
ਅੱਛਾ, ਠੀਕ ਆ। ਪਰ ਆਪਦਾ ਮਾਰਜਨ ਕੱਢ ਕੇ।
ਉਹ ਜਿਵੇਂ ਹੁਣ ਵੀ ਜਿਵੇਂ ਆਪਾਂ ਕਹਿੰਦੇ ਸਸਤਾ, ਸੁੰਦਰ, ਟਿਕਾਊ ਹਨਾ, ਵੀ ਆਪਣੇ ਵਰਗੇ ਜਿਵੇਂ ਮਿਡਲ ਕਲਾਸ ਪੀਪਲ ਹੋ ਗਏ, ਉਵੇਂ ਦਾ ਸਮਾਨ ਆ ਜਾਂ ਬਾਰਬੀਕਿਊ ਆ ਗਏ, ਸਾਰੇ ਪਏ ਇੱਥੇ ਹਨਾ।
ਹਾਂ। ਹਾਂ। ਨਹੀਂ, ਇੱਥੇ ਸਸਤਾ। ਗਾਰਡਨ ਦਾ ਸਮਾਨ ਆ ਗਿਆ ਸਾਰਾ।
ਤੇ ਜਵਾਕਾਂ ਨੂੰ ਖੇਡਣ ਖੁੱਡਣ ਨੂੰ ਝੂਲੇ ਝਾਲੇ ਜੇ ਸਾਰਾ ਕੁਝ ਵੀ ਬਾਹਰ ਦਾ ਤਿਆਰ ਆ।
ਅੱਛਾ, ਹਾਂ ਹਾਂ।
ਮਿੱਟੀ ਆ ਗਈ, ਮਿੱਟੀ ਤੈਨੂੰ ਹਰੇਕ ਤਰ੍ਹਾਂ ਦੀ ਮਿਲ ਜਾਣੀ ਇੱਥੇ।
ਅੱਛਾ, ਮਿੱਟੀ ਮਿਲਦੀ ਹੈ।
ਮਿੱਟੀ ਆਹੋ, ਮਿੱਟੀ ਜਿਵੇਂ ਕੋਈ ਵੀ, ਜਿਵੇਂ ਆਪਾਂ ਕੰਪੋਸਟ ਜਿਹੜੇ ਵੀ ਹੁੰਦੀ ਆ ਕੀੜੇ ਕੂੜੇ ਵਾਲੀ ਸਾਰੀ, ਆਹ ਸਾਰੀ ਮਿੱਟੀ ਪਈ ਆ ਅੱਡ ਅੱਡ ਤਰ੍ਹਾਂ ਦੀ, ਫੁੱਲਾਂ ਵਾਸਤੇ ਅੱਡ ਤੇ ਸਬਜ਼ੀ ਸੁਬਜ਼ੀ ਵਾਸਤੇ ਅੱਡ, ਸਾਰੇ ਕਾਸੇ।
ਹਾਂ। ਠੀਕ ਹੈ। ਅੱਛਾ।
ਇਹ ਬੂਟੇ ਹਰੇਕ ਦੀਆਂ ਮਿਰਚਾਂ ਮੁਰਚਾਂ ਕੀ ਸਾਰੀਆਂ ਮਿਲਦੀਆਂ ਤੈਨੂੰ, ਬੂਟੇ ਵੀ ਲੱਗੇ ਲਗਾਏ ਨਾ ਹਨੇ ਫੁੱਲ, ਹਰੇਕ ਤਰ੍ਹਾਂ ਦੇ ਫੁੱਲ, ਹਰੇਕ ਤਰ੍ਹਾਂ ਦੀ ਸਬਜ਼ੀ ਵੀ ਵੀ ਨਿੱਕੇ ਨਿੱਕੇ ਬੂਟੇ
ਇੱਧਰ ਹਰੇਕ ਤਰ੍ਹਾਂ ਦੀ ਫੁੱਲ ਮਿਲਣਗੇ ਹੈ। ਸਬਜ਼ੀ ਵੀ ਮਿਲੂਗੀ, ਬੂਟੇ ਲੱਗੇ ਲਗਾਏ, ਨਿੱਕੇ ਨਿੱਕੇ ਬੂਟੇ, ਹਾਂ, ਮਿਲ ਜਾਣਗੇ, ਮਤਲਬ ਨਰਸਰੀ ਤਰ੍ਹਾਂ ਤੁਹਾਨੂੰ।
ਨਰਸਰੀ ਤਰ੍ਹਾਂ। ਹਾਂ, ਵੀ ਉਹ ਬਾਹਰ ਵੀ ਨਰਸਰੀਆਂ ਹੈਗੀਆਂ ਅੱਡ।
ਹਾਂ। ਅੱਛਾ, ਪਰ ਇੱਥੇ ਆਲ ਓਵਰ ਸਮਾਨ ਮਿਲ ਜਾਂਦਾ ਪੂਰਾ A to Z ਹਰੇਕ ਚੀਜ਼ ਦਾ।
ਹਾਂ।
ਆਹ ਧਨੀਆ ਆ ਗਿਆ, ਧਨੀਆ ਹੀ ਆ। ਆਹ ਗਾਜਰਾਂ ਦੀ ਪਨੀਰੀ ਆ ਗਈ। ਸੋ ਹਰੇਕ ਸਬਜ਼ੀ ਦੀ ਪਨੀਰੀ ਆ, ਹਰੇਕ ਫੁੱਲ। ਲੈਣ ਖਿੱਚ ਦੋ ਕਿ ਨਹੀਂ ਤੇ।
ਸਬਜ਼ੀ ਕੱਟ ਕੇ ਇਹਦੇ ਤੇ ਪਾ ਦਿੰਦੇ, ਉਹ ਵੀ ਇੱਥੇ ਕਰਾਂਗੇ ਆਪਾਂ ਬਾਰਬੀਕਿਊ।
ਸ਼ੈਫ ਸਾਹਿਬ ਸਾਡੇ।
ਹੂੰ ਹੂੰ ਮੈਂ ਖਾਂਦਾ ਬਸ।
ਤੁਹਾਡੇ ਜਵਾਕ ਸਾਰਾ ਦਿਨ ਘੁਮਾਉਂਦੇ ਰਹਿੰਦੇ ਆ ਨਾ, ਮੈਂ ਪੁੱਛ ਕੇ ਕਿਤੇ ਬਲੌਗ ਨਾ ਪਾਦੀ ਬਣਾ ਕੇ ਆਵੇ ਜਦੋਂ ਉੱਧਰ ਪਾਉਣ ਦਾ।
ਭਾਜੀ ਕੌਣ, ਭਾਜੀ ਨੂੰ ਪਾ ਦੇ ਚੰਗਾ, ਉਹਨਾਂ ਕਹਿੰਦੇ ਚੱਲੇ ਅਸੀਂ ਹੁਣ।
ਹਾਂ, ਗੁਰਦੁਆਰੇ ਚੱਲੇ ਆਂ। ਹਾਂ, ਮਾਮਾ ਜਿਵੇਂ ਬਣਾਉਂਦਾ ਹੁੰਦਾ ਸੀ, ਉਵੇਂ ਆਪਾਂ ਬਣਾ ਲਈਏ। ਮੈਂ ਕਿਹਾ ਮਾਮੇ ਨੂੰ ਭੇਜਦੇ ਆਂ ਵੀ ਹੁਣ ਅਸੀਂ ਗੁਰਦੁਆਰੇ ਚੱਲੇ ਆਂ ਤੇ ਮੱਥਾ ਮੁੱਥਾ ਟੇਕ ਕੇ ਫਿਰ ਘੁੰਮਣ ਜਾਵਾਂਗੇ। ਅੱਜ ਵਿਹਲੇ ਕਿ ਨਹੀਂ ਤੁਸੀਂ?
ਹਾਂ, ਅੱਜ ਅਸੀਂ ਗੁਰਦੁਆਰਾ ਸਾਹਿਬ ਚੱਲੇ।
ਅੱਛਾ, ਅੱਛਾ।
ਬਾਅਦ ਚ ਤੈਨੂੰ ਅੱਜ ਘੁਮਾਉਣੇ ਘੁਮਾਉਣੇ ਨਾ।
ਠੀਕ ਆ ਫਿਰ।
ਬ੍ਰਿਸਬੇਨ ਸਿਟੀ ਤੇ
ਮਾਊਂਟ ਕੂਥਾ ਤੇ ਹਨਾ, ਜਿੱਥੇ ਜਿੱਥੇ ਤੇਰੇ ਭਾਈ ਨੂੰ ਲੈ ਗਏ ਸੀ ਅਸੀਂ।
ਅੱਛਾ, ਉੱਥੇ ਉੱਥੇ ਹੈ।
ਮੁੜ ਕੇ ਤੂੰ ਮਾਮਾ ਤੇਰਾ ਆਇਆ ਤਾਂ ਨਾ ਕਹੇ ਨਾ ਵੀ ਮੈਂ ਉੱਥੇ ਜੇ ਗਿਆ ਸੀ, ਤੂੰ ਉੱਥੇ
ਤੂੰ ਗਿਆ ਹੀ ਨਹੀਂ, ਤੈਨੂੰ ਲੈ ਕੇ ਨਹੀਂ ਗਏ।
ਵੇਖਿਆ ਹੀ ਨਹੀਂ।
ਸਹੀ ਗੱਲ।
ਮਾਮਾ ਵੀ ਲਾਸਟ 'ਚ ਜਾਇਆ ਜਾਣਾ ਸੀ, ਤਾਂ ਕਹਿੰਦੇ ਰਹਿ ਪਾ।
ਹਾਂ। ਲਓ ਜੀ, ਪਹੁੰਚ ਗਏ ਗੁਰਦੁਆਰੇ, ਗੁਰਦੁਆਰਾ ਬ੍ਰਿਸਬੇਨ ਸਿੱਖ ਟੈਂਪਲ। ਵਾਹਿਗੁਰੂ।
ਉਹਨੇ ਰਸੋਈ ਰਸੂਈ ਚ ਵੀ ਬਣਾ ਲਈ।
ਤੇ ਇੱਕ ਦੋ ਉਹ ਤੇ ਫਿਰ ਤੇਰਾ ਪਾਸਪੋਰਟ ਲੈਣਗੇ, ਦੋ ਲੈਣਗੇ। ਬਾਕੀ ਹਾਂ, ਅੱਵਲ ਤੇ ਪਹਿਲਾਂ ਤੇ
ਰੇਸ ਲੱਗਦੀ ਵਿਖਾਉਣੇ ਤੁਹਾਨੂੰ।
ਚੱਲ ਚੱਲ।
ਲੈ ਗਿਆ ਅੱਗੇ, ਲੈ ਗਿਆ, ਲੈ ਗਿਆ। ਆਏ ਹਾਂ ਉਸ ਥਾਂ ਤੇ ਜਿੱਥੋਂ ਬ੍ਰਿਸਬੇਨ ਪੂਰਾ ਦਿਖਦਾ ਉੱਪਰੋਂ।
ਬਣਾ vlog, having tandoor rotis in Australia.
ਲੜਦੇ।